ਸਾਡਾ ਕੋਈ ਪਰਸਨਲ ਕਿਸੇ ਨਾਲ ਰੰਜਿਸ਼ ਨਹੀਂ ਹੁੰਦੀ। ਅਸੀਂ ਕੋਈ ਸਪੈਸ਼ਲ ਕਿਸੇ ਨਾਲ ਨਹੀਂ, ਜਿਵੇਂ ਥਾਰ ਦਾ ਚਲਾਨ ਸੀ, ਉਹਨੇ ਗਲਤੀ ਕੀਤੀ ਸੀ, ਉਹ ਦਰਖਾਸਤ ਓਪਨ ਹੋਈ, ਉਹਦਾ ਅਸੀਂ ਚਲਾਨ ਕਰਤਾ। ਜਿਵੇਂ ਆਟੋ ਆ, ਇਹਨਾਂ ਦੀ ਕੰਪਲੇਂਟ ਆ, ਇੱਥੇ ਖੜਦੇ ਆ, ਰੋਡ ਵੀ ਜਾਮ ਕਰਦੇ। ਇਹਨਾਂ ਨੂੰ ਬਹੁਤ ਵਾਰਨਿੰਗਾਂ ਵੀ ਦਿੱਤੀਆਂ, ਚਲਾਨ ਵੀ ਕਰ ਰਹੇ ਡੇਲੀ, ਪਰ ਇਹ ਹੁਣ ਸਮਝਦੇ ਨਹੀਂ।
ਸਰ, ਜਦੋਂ ਤੁਸੀਂ ਚਲਾਨ ਕਰੇ ਸੀਗੇ ਤੇ ਕੋਈ ਆਟੋ ਵੀ ਜਿਹੜਾ ਕਾਫੀ ਤੇਜ਼ ਭਜਾ ਕੇ ਲੈ ਕੇ ਜਾ ਰਿਹਾ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦਾ ਚਲਾਨ ਕਰਤਾ ਜੀ ਮਗਰ ਜਾ ਕੇ।
ਭਜਾ ਕੇ ਕਰਤਾ?
ਹਾਂ, ਉਹ ਲੈ ਗਿਆ ਸੀ ਭਜਾ ਕੇ, ਹੁਣ ਇੱਥੇ ਉਹਦਾ ਹੀ ਚਲਾਨ ਸੀ, ਉਹਦੇ ਲਈ ਖੜੇ ਦਾ, ਉਹ ਆ ਗਿਆ ਮੌਕੇ ਤੇ, ਉਹਦਾ ਹੀ ਚਲਾਨ ਕੀਤਾ। ਪਰ ਜੇ ਨਹੀਂ ਸਮਝਣਗੇ, ਅਸੀਂ ਸੋਚਦੇ ਗਰੀਬ ਆ, ਨਾ ਚਲਾਨ ਕਰੀਏ, ਨਾ ਕਰੀਏ, ਗਰੀਬ ਆ ਯਾਰ, ਰੋਟੀ ਖਾਣ, ਪਰ ਜਦੋਂ ਰੋਡ ਬਲੌਕ ਕਰਦੇ ਆ।
ਜਿਹੜਾ ਪਲਾਸਟਿਕ ਦਾ ਡਿਵਾਈਡਰ ਹੈ ਜਿਹਨੂੰ ਲਗਾਇਆ ਜਾਂਦਾ ਹੈ ਕਿ ਜਿਸ ਨੂੰ ਲੈ ਕੇ ਜਿਹੜੇ ਲੋਕ ਆਉਂਦੇ ਨੇ ਉਹ ਬਿਲਕੁਲ ਆਪਣੇ ਰਸਤੇ ਦੇ ਵਿੱਚ ਸਹੀ ਚੱਲਣ। ਆਟੋ ਚਾਲਕ ਜਿਹੜੇ ਨੇ ਜਾਂ ਜਿਹੜੇ ਗਲਤ ਤਰੀਕੇ ਨਾਲ ਇਸ ਥਾਂ ਦੇ ਉੱਤੇ ਖੜਦੇ ਨੇ, ਉਹਨਾਂ ਵੱਲੋਂ ਇਹ ਜਿਹੜੇ ਪੈਪ ਆ, ਦੇਖ ਸਕਦੇ ਹੋ ਕਿ ਕਿਸ ਤਰੀਕੇ ਤੋੜ ਦਿੱਤੇ ਗਏ ਨੇ। ਸਰ, ਇਹ ਇੱਕ ਪੈਪ ਦਾ ਜਿਹੜਾ ਰੇਟ ਉਹ ਕਿੰਨਾ ਕੁ ਹੈਗਾ?
ਇਹਦਾ ਕਰੀਬਨ 2000 ਹੋਊਗਾ, 2500।
ਤੇ ਇਹ ਤਕਰੀਬਨ ਮੇਰੇ ਹਿਸਾਬ ਨਾਲ 20 ਤੋਂ 22 ਪੈਪ ਲੱਗੇ ਹੋਏ ਨੇ ਤੇ ਸਾਰੇ ਟੁੱਟ ਚੁੱਕੇ ਹੋਏ ਨੇ। ਆ ਫਰੰਟ ਦੇ ਉੱਤੇ ਵੀ ਪੈਪ ਸਾਰੇ ਟੁੱਟ ਚੁੱਕੇ ਹੋਏ ਨੇ। ਵੀ ਇਹਦਾ ਕਾਰਨ ਕੀ ਹੈਗਾ?
ਇਹਦਾ ਕਾਰਨ ਲੋਕੀ ਅਵੇਅਰ ਨਹੀਂ ਹੈਗੇ ਇਸ ਚੀਜ਼ ਤੋਂ। ਲੋਕਾਂ ਨੂੰ ਜਾਗਰੂਕ ਹੋਣਾ ਪਊਗਾ ਵੀ ਸਾਡੇ ਜਿਹੜੀ ਇਹ ਹੈਗੀ ਆ ਪ੍ਰਾਪਰਟੀ ਹੈ, ਸਾਡੇ ਦੇਸ਼ ਦੀ ਆ। ਬੇਨਤੀ ਆ ਵੀ ਆਪਣਾ ਜਿਹੜਾ ਸ਼ਹਿਰ ਦਾ ਮੁੱਖ ਚੌਂਕ ਆ, ਮੇਨ ਚੌਂਕ ਆ, ਸ਼ਹਿਰ ਦੀ ਸੁੰਦਰਤਾ ਖਤਮ ਹੁੰਦੀ ਆ ਜਾਮ ਦੇਖ ਕੇ। ਕੋਈ ਐਂਬੂਲੈਂਸ, ਕੋਈ ਵੀਆਈਪੀ, ਕੋਈ ਬਜ਼ੁਰਗ ਫਸਦਾ, ਕਿਰਪਾ ਕਰਕੇ ਤੁਸੀਂ ਆਪਣੀਆਂ ਗੱਡੀਆਂ ਨੂੰ ਸਾਈਡ ਤੇ ਲਾ ਕੇ ਆਪਣੀ ਸਵਾਰੀ ਲੈ ਕੇ ਜਾਓ। ਕਾਨੂੰਨ ਕਿਸੇ ਨੂੰ ਵੀ ਹੱਥ ਲੈਣ ਦੀ ਇਜਾਜ਼ਤ ਨਹੀਂ ਦਿੰਦਾ, ਨਾ ਮੈਨੂੰ, ਨਾ ਤੁਹਾਨੂੰ, ਨਾ ਕਿਸੇ ਹੋਰ ਨੂੰ। ਜਿਹੜੀ ਸਹੀ ਆ, ਆਪਣੇ ਸਹੀ ਤਰੀਕੇ ਨਾਲ ਚੱਲੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਪਬਲਿਕ ਦਾ ਰੋਡ ਆ, ਪਬਲਿਕ ਨੂੰ ਚੱਲਣ ਵਾਸਤੇ ਜਗ੍ਹਾ ਛੱਡੋ। ਨਾ ਰੋਡ ਤੇ ਤੁਸੀਂ ਪਾਰਕਿੰਗ ਕਰੋ, ਨਾ ਹੀ ਰੋਡ ਤੇ ਕੋਈ ਗੱਡੀ ਲਵਾਓ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, Traffic ਨਿਯਮਾਂ ਦੀ ਉਲੰਘਣਾ ਕਰਨ ਵਾਲੇ ਹੋ ਜਾਣ ਸਾਵਧਾਨ, ਕਿਉਂਕਿ ਪੁਲਿਸ ਬੜੀ ਮੁਸਤੈਦ ਹੈ Traffic ਦੇ ਖਿਲਾਫ, ਕਿਉਂਕਿ ਜਿਹੜੇ Traffic ਦੇ ਉੱਤੇ ਉਲੰਘਣਾ ਕਰਦੇ ਨੇ ਜਾਂ ਗਲਤ ਤਰੀਕੇ ਨਾਲ ਗੱਡੀ ਪਾਰਕ ਕਰਦੇ ਨੇ ਜਾਂ Road ਦੇ ਉੱਤੇ ਜਾਮ ਲਗਾਉਂਦੇ ਨੇ, ਤੇ ਉਹਨਾਂ ਵਾਸਤੇ ਪੁਲਿਸ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਪੁਲਿਸ ਉਹਨਾਂ ਨੂੰ ਬਿਲਕੁਲ ਬਖਸ਼ੂਗੀ ਨਹੀਂ, ਕਿਉਂਕਿ Traffic police ਲਗਾਤਾਰ ਲੁਧਿਆਣੇ ਨੂੰ Traffic ਮੁਕਤ Ludhiana ਕਰਨ ਦੀ ਜਿਹੜੀ ਹੈ ਉਹ ਲਗਾਤਾਰ ਗੱਲ ਕੀਤੀ ਜਾਂਦੀ ਹੈ। ਕਿਉਂਕਿ Ludhiana ਸੀਪੀ ਕਮਿਸ਼ਨਰ ਸਵਪਨ ਸ਼ਰਮਾ ਜੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ Ludhiana Traffic ਮੁਕਤ ਕੀਤਾ ਜਾਊਗਾ। ਤਾਂ Ludhiana ਸਮਰਾਲਾ ਚੌਕ ਦੇ ਹੱਬ ਦੇ ਵਿੱਚ ਮੌਜੂਦ ਆ, Ludhiana ਦਾ ਹੱਬ ਹੈ Traffic ਹੱਬ ਸਮਰਾਲਾ ਚੌਕ, ਜਿੱਥੇ ਜਿਸ ਥਾਂ ਦੀਆਂ ਤਸਵੀਰਾਂ ਤੁਹਾਨੂੰ ਸਾਂਝਾ ਕਰਾ ਰਹੇ ਹਾਂ, ਜਿਸ ਥਾਂ ਦੇ ਉੱਤੇ ਦੱਸ ਦਈਏ ਕਿ ਉਹ ਚੌਕ ਹੈ ਜਿਸ ਚੌਕ ਦੇ ਵਿੱਚ ਆਟੋਆਂ ਦਾ ਜਿਹੜਾ ਜਮਾਵੜਾ ਲਗਾਤਾਰ ਨਜ਼ਰ ਆਉਂਦਾ ਹੈ। ਇਸ ਥਾਂ ਦੇ ਉੱਤੇ ਆਟੋ ਜਦੋਂ ਖੜੇ ਹੋ ਜਾਂਦੇ ਨੇ ਤੇ ਦੱਸ ਦਈਏ ਕਿ ਬਸਤੀ ਜੋਧੇਵਾਲ ਤੋਂ ਆਉਣ ਵਾਲੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤੇ ਸਾਹਮਣੇ ਫਰੰਟ ਤੇ ਦੂਜੇ ਪਾਸੇ ਜਿੱਥੇ ਦੱਸ ਦਈਏ ਕਿ ਸ਼ਿੰਗਾਰ ਰੋਡ ਤੋਂ ਆਉਣ ਵਾਲੇ ਲੋਕ, ਡਿਵੀਜ਼ਨ ਨੰਬਰ 3 ਤੋਂ ਆਉਣ ਵਾਲੇ ਲੋਕਾਂ ਨੂੰ ਕ੍ਰੋਸ ਕਰਨ ਵੇਲੇ ਇਹ ਸੜਕ ਜਦੋਂ ਕ੍ਰੋਸ ਕਰਦੇ ਨੇ ਤੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਤੇ ਪੁਲਿਸ ਬੜੀ ਮੁਸਤੈਦ ਹੈ, ਉਹਨਾਂ ਵੱਲੋਂ ਲਗਾਤਾਰ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਬੈਰੀਕੇਡ ਜਿਹੜੇ ਨੇ ਚੈਕਿੰਗ ਦੇ ਉਹ ਲਗਾਤਾਰ ਲਗਾਏ ਜਾ ਰਹੇ ਨੇ। ਸੋ ਇਸ ਚੌਕ ਦੇ ਵਿੱਚ ਆਟੋ ਜਿਹੜੇ ਨੇ ਉਹ ਨਿਤ ਨਿਯਮ ਖੜਦੇ ਨੇ। ਸੋ ਦੱਸ ਦਈਏ ਕਿ ਲਗਾਤਾਰ ਆਟੋ ਖੜਨ ਹੋਣ ਦੇ ਕਾਰਨ ਇਸ ਥਾਂ ਦੇ ਉੱਤੇ ਵੱਡੇ ਵੱਡੇ ਹਾਦਸੇ ਹੋਣ ਦਾ ਵੀ ਜਿਹੜਾ ਉਹ ਕਈ ਵਾਰੀ ਵੱਡੇ ਵੱਡੇ ਹਾਦਸੇ ਵੀ ਜਿਹੜੇ ਆ ਉਹ ਇਸ ਥਾਂ ਦੇ ਉੱਤੇ ਦੇਖੇ ਗਏ ਨੇ। ਸੋ ਆਟੋਆਂ ਦੇ ਜਿਹੜੇ ਚਲਾਨ ਹੈ ਉਹ ਕੀਤੇ ਗਏ ਨੇ। ਆਟੋ ਨੰਬਰ ਤੁਹਾਨੂੰ ਦਿਖਾ ਦਿੰਦੇ PB10C 6447। Auto driver ਜਿਹੜੇ ਨੇ, ਆਟੋ ਚਲਾਉਣ ਵਾਲੇ ਜਿਹੜੇ ਨੇ, ਉਹਨਾਂ ਨੂੰ ਦੱਸ ਦਿੰਦੇ ਆ ਕਿ ਜਿਹੜੇ ਆਟੋ ਚਲਾ ਰਹੇ ਨੇ ਉਹਨਾਂ ਨੂੰ ਸਖਤ ਤੌਰ ਤੇ ਨਿਰਦੇਸ਼ ਪੁਲਿਸ ਵੱਲੋਂ ਦਿੱਤੇ ਜਾ ਰਹੇ ਨੇ ਕਿ ਜੇਕਰ ਤੁਸੀਂ ਗੱਡੀ ਗਲਤ ਤਰੀਕੇ ਨਾਲ ਪਾਰਕ ਕਰੋਗੇ ਜਾਂ ਗਲਤ ਸਟੈਂਡ ਦੇ ਉੱਤੇ ਖੜਾਓਗੇ ਤੇ ਤੁਸੀਂ ਵੀ ਬਖਸ਼ੇ ਨਹੀਂ ਜਾਓਗੇ, ਤੁਹਾਡਾ ਵੀ ਚਲਾਨ ਹੋ ਸਕਦਾ ਹੈ। Ludhiana ਦੇ ਹਰ ਚੌਕ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, Ludhiana ਮਹਾਨਗਰ ਦੇ ਹਰ ਚੌਕ ਦੀਆਂ ਤਸਵੀਰਾਂ ਦਿਖਾਵਾਂਗੇ। ਬੜੇ ਕਾਬਲੇ ਤਾਰੀਫ Ludhiana Traffic ਪੁਲਿਸ ਦੇ ਇੰਚਾਰਜ ਅਵਤਾਰ ਸਿੰਘ, ਜਿਨ੍ਹਾਂ ਵੱਲੋਂ ਸਟੰਟ ਕਰਨ ਵਾਲੇ ਥਾਰ ਦੇ ਉੱਤੇ ਵੀ ਕਾਰਵਾਈ ਕੀਤੀ ਗਈ। ਸਰ, ਮੈਂ ਰਿਕੁਐਸਟ ਕਰੂੰਗਾ ਮਾੜਾ ਥੱਲੇ ਆਉਂਗੇ, ਗੱਲਬਾਤ ਕਰਨੀ ਤੁਹਾਡੇ ਨਾਲ। ਇੱਕ ਥਾਰ ਦੇ ਉੱਤੇ ਵੀ ਤੁਸੀਂ ਨਕੇਲ ਕਸੀ ਸੀਗੀ ਜਿਹੜਾ ਸਟੰਟ ਹੋ ਰਿਹਾ ਸੀਗਾ, ਉਸ ਤੋਂ ਬਾਅਦ ਅੱਜ ਤੁਸੀਂ ਸਮਰਾਲਾ ਚੌਕ ਦੇ ਵਿੱਚ ਉਸ ਨਾਕੇ ਤੇ ਖੜੇ ਹੋ ਜਿਸ ਨਾਕੇ ਦੇ ਉੱਤੇ ਆ ਜਿਹੜੇ ਆਟੋ ਨੇ ਉਹਨਾਂ ਦਾ ਜਮਵਾੜਾ ਕਾਫੀ ਨਜ਼ਰ ਆਉਂਦਾ।
ਸਾਡਾ ਕੋਈ ਪਰਸਨਲ ਕਿਸੇ ਨਾਲ ਰੰਜਿਸ਼ ਨਹੀਂ ਹੁੰਦੀ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਵੀ ਅਸੀਂ ਚਲਾਨ ਕਰ ਰਹੇ, ਤੁਸੀਂ ਮੌਕੇ ਤੇ ਆ ਜਾਂਦੇ ਹੋ, ਦੇਖਦੇ ਰਹਿੰਦੇ ਹੋ। ਪਰ ਅਸੀਂ ਕੋਈ ਸਪੈਸ਼ਲ ਕਿਸੇ ਨਾਲ ਨਹੀਂ, ਜਿਵੇਂ ਥਾਰ ਦਾ ਚਲਾਨ ਸੀ, ਉਹਨੇ ਗਲਤੀ ਕੀਤੀ ਸੀ, ਉਹ ਦਰਖਾਸਤ ਓਪਨ ਹੋਈ, ਉਹਦਾ ਅਸੀਂ ਚਲਾਨ ਕਰਤਾ, ਸਪੈਸ਼ਲ ਨਹੀਂ। ਜਿਵੇਂ ਆਟੋ ਆ, ਇਹਨਾਂ ਦੀ ਕੰਪਲੇਂਟ ਆ, ਇੱਥੇ ਖੜ੍ਹਦੇ ਆ, Road ਵੀ ਜਾਮ ਕਰਦੇ, ਇਹਨਾਂ ਨੂੰ ਬਹੁਤ ਵਾਰਨਿੰਗਾਂ ਵੀ ਦਿੱਤੀਆਂ, ਚਲਾਨ ਵੀ ਕਰ ਰਹੇ ਡੇਲੀ, ਪਰ ਇਹ ਹੁਣ ਸਮਝਦੇ ਨਹੀਂ। ਜੇ ਨਹੀਂ ਸਮਝਣਗੇ, ਅਸੀਂ ਸੋਚਦੇ ਗਰੀਬ ਆ, ਨਾ ਚਲਾਨ ਕਰੀਏ, ਨਾ ਕਰੀਏ, ਗਰੀਬ ਆ ਯਾਰ ਰੋਟੀ ਖਾਣ। ਪਰ ਜਦੋਂ ਰੋਡ ਬਲੌਕ ਕਰਦੇ ਆ ਫਿਰ ਨਹੀਂ। ਸਾਰੀ ਇਹਨਾਂ ਨੇ ਵੇਖੋ ਪਾਈਪਲਾਈਨ ਤੋੜੀ ਹੋਈ ਆ ਸਾਡੀ ਜਿੰਨੀ ਲਾਈ ਸੀ।
ਬਿਲਕੁਲ, ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। Ludhiana Traffic ਪੁਲਿਸ ਵੱਲੋਂ ਲਗਾਤਾਰ ਇਸ ਸੜਕ ਦੇ ਉੱਤੇ ਜਿਹੜੇ ਆ ਕਾਫੀ ਦੇਖ ਸਕਦੇ ਹੋ ਕਿ ਜਿਹੜੇ ਪੈਪ ਹੈ, ਜਿਹੜੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਪਾਈਪ ਜਿਹੜਾ ਪਲਾਸਟਿਕ ਦਾ ਡਿਵਾਈਡਰ ਹੈ ਜਿਹਨੂੰ ਲਗਾਇਆ ਜਾਂਦਾ ਹੈ ਕਿ ਜਿਸ ਨੂੰ ਲੈ ਕੇ ਜਿਹੜੇ ਲੋਕ ਆਉਂਦੇ ਨੇ ਉਹ ਬਿਲਕੁਲ ਆਪਣੇ ਰਸਤੇ ਦੇ ਵਿੱਚ ਸਹੀ ਚੱਲਣ, ਪਰ ਉਸ ਪੈਪ ਨੂੰ ਇਹ ਆਟੋ ਚਾਲਕ ਜਿਹੜੇ ਨੇ ਜਾਂ ਜਿਹੜੇ ਗਲਤ ਤਰੀਕੇ ਨਾਲ ਇਸ ਥਾਂ ਦੇ ਉੱਤੇ ਖੜਦੇ ਨੇ, ਉਹਨਾਂ ਵੱਲੋਂ ਇਹ ਜਿਹੜੇ ਪੈਪ ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਤੋੜ ਦਿੱਤੇ ਗਏ ਨੇ। ਹਾਲਾਂਕਿ ਇੱਕ ਪੈਪ ਦੀ ਜਿਹੜੀ ਕੀਮਤ ਕੀ ਹੈਗੀ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਪੁਲਿਸ ਲਗਾਤਾਰ ਹਰ ਚੌਕਾਂ ਦੇ ਉੱਤੇ ਪੈਪ ਲਗਾ ਰਹੀ ਹੈ ਕਿ ਇਸ ਪੈਪ ਦੇ ਨਾਲ ਜਿਹੜੀਆਂ ਸੜਕਾਂ ਇਸ ਤਰੀਕੇ ਦੀਆਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਆਪਣਾ ਰਸਤਾ ਸੌਖਾ ਹੋ ਜਾਵੇ ਤੇ ਉਹ ਆਪਣੇ ਰਸਤੇ ਦੇ ਉੱਤੇ ਸਿੱਧੇ ਤੌਰ ਤੇ ਆ ਸਕਣ। ਸਰ, ਇਹ ਇੱਕ ਪੈਪ ਦਾ ਜਿਹੜਾ ਰੇਟ ਉਹ ਕਿੰਨਾ ਕੁ ਹੈਗਾ?
ਇਹਦਾ ਕਰੀਬਨ 2000 ਹੋਊਗਾ, 2500।
ਤੇ ਇਹ ਤਕਰੀਬਨ ਮੇਰੇ ਹਿਸਾਬ ਨਾਲ 20 ਤੋਂ 22 ਪੈਪ ਲੱਗੇ ਹੋਏ ਨੇ ਤੇ ਸਾਰੇ ਟੁੱਟ ਚੁੱਕੇ ਹੋਏ ਨੇ। ਆ ਫਰੰਟ ਦੇ ਉੱਤੇ ਵੀ ਪੈਪ ਸਾਰੇ ਟੁੱਟ ਚੁੱਕੇ ਹੋਏ ਨੇ। ਵੀ ਇਹਦਾ ਕਾਰਨ ਕੀ ਹੈਗਾ?
ਇਹਦਾ ਕਾਰਨ ਲੋਕੀ ਅਵੇਅਰ ਨਹੀਂ ਹੈਗੇ ਇਸ ਚੀਜ਼ ਤੋਂ। ਲੋਕਾਂ ਨੂੰ ਜਾਗਰੂਕ ਹੋਣਾ ਪਊਗਾ ਵੀ ਸਾਡੇ ਜਿਹੜੀ ਇਹ ਹੈਗੀ ਆ ਪ੍ਰਾਪਰਟੀ ਹੈ, ਸਾਡੇ ਦੇਸ਼ ਦੀ ਆ, ਸਾਡੇ ਪੰਜਾਬ ਦੀ ਆ, ਕਿ ਸਾਡੇ ਇਹ ਦਾ ਨੁਕਸਾਨ ਨਾ ਹੋਵੇ ਇਕੋਨਮੀ ਦਾ। ਅਸੀਂ ਇਹ ਚੀਜ਼ਾਂ ਨੋਟ ਕਰਨ ਵਾਲੇ ਪੁਆਇੰਟ ਹੁੰਦੇ ਛੋਟੇ ਛੋਟੇ, ਵੀ ਇਹ ਲਾਇਆ ਕਿਸੇ ਕਾਰਨ ਕਰਕੇ ਲਾਇਆ, Traffic ਨੂੰ ਡਾਈਵਰਟ ਕਰਕੇ ਉਹ ਅਗਲੇ ਚੌਂਕ ਤੋਂ ਯੂ ਟਰਨ ਕਰਨ ਨੂੰ ਦਿੱਤਾ ਆ, ਵੀ ਇੱਥੋਂ ਸਾਹਮਣੇ ਲੱਗਦੇ ਕ੍ਰਾਸ ਹੁੰਦਾ ਤੇ ਉਹਦੇ ਨਾਲ ਜਾਮ ਲੱਗਦਾ, ਕਿਰਪਾ ਕਰਕੇ ਆਪਦਾ ਉਧਰ ਦੀ ਜਾਓ।
ਪਰ ਇਹ ਲੋਕਾਂ ਨੂੰ ਹੈ ਨਹੀਂ, ਗਿਆਨ ਨਹੀਂ ਹੈਗਾ। ਇਹ ਗਿਆਨ ਤੁਹਾਡੇ ਮਾਧਿਅਮ ਰਾਹੀਂ ਜਾਂਦਾ।
ਬਿਲਕੁਲ ਸਰ, ਉਧਰ ਆਪਾਂ ਜਾਣ ਦੀ ਥੋੜੀ ਕੋਸ਼ਿਸ਼ ਕਰਾਂਗੇ, ਮੈਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਤੁਸੀਂ ਵੀ ਅਵੇਅਰ ਰਹੋ, ਕਿਉਂਕਿ ਇਹ ਜਿਹੜੀ ਪੈਪ ਹੈ, ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਪੈਪ ਇਸ ਥਾਂ ਦੇ ਉੱਤੇ ਇਸ ਕਰਕੇ ਲਗਾਈ ਗਈ ਸੀਗੀ ਕਿਉਂਕਿ ਇਹ ਅੰਦਰ ਸ਼ਹਿਰ ਦੇ ਵਿੱਚੋਂ ਜਿਹੜੇ ਲੋਕ ਆ ਰਹੇ ਸੀਗੇ, ਉਹ ਸਿੱਧੇ ਤੌਰ ਤੇ ਆ ਕੇ ਇਸ ਰੋਡ ਦੇ ਉੱਤੇ ਇਸ ਪੁਲ ਨੂੰ ਕ੍ਰੋਸ ਨਾ ਕਰਨ। ਇਹ ਆ ਕੇ ਸਿੱਧੇ ਤੌਰ ਤੇ, ਕੈਮਰਾ ਨੂੰ ਕਹੂੰਗਾ ਤਸਵੀਰਾਂ ਦਿਖਾਈ ਜਾਣਗੇ, ਇੱਥੋਂ ਆ ਕੇ ਸਿੱਧਾ ਇਸ ਹਾਈਵੇ ਰੋਡ ਤੇ ਜਾਣ ਤੇ ਜਿੱਥੋਂ ਕ੍ਰੋਸਿੰਗ ਜਿਹੜੀ ਬਣੀ ਹੋਈ ਹੈ, ਉਸ ਕ੍ਰੋਸਿੰਗ ਨੂੰ ਕ੍ਰੋਸ ਕਰਨ ਤੇ ਲੋਕ ਜਿਹੜਾ ਹਾਦਸਾਗ੍ਰਸਤ ਨਹੀਂ ਹੋਣਗੇ, ਐਕਸੀਡੈਂਟ ਵੀ ਨਹੀਂ ਹੋਣਗੇ ਤੇ ਜਾਮ ਵੀ ਨਹੀਂ ਲੱਗੂਗਾ। ਪਰ ਲੋਕੀ ਕਿਸ ਤਰੀਕੇ ਅਣਗਹਿਲੀ ਕਰਦੇ ਨੇ, ਕਾਨੂੰਨ ਦੇ ਨਿਯਮਾਂ ਦਾ ਸਿੱਧੇ ਤੌਰ ਤੇ ਧੱਜੀਆਂ ਉਡਾਉਂਦੇ ਨਜ਼ਰ ਆਉਂਦੇ ਨੇ। ਸੋ ਕਿਤੇ ਨਾ ਕਿਤੇ ਸਰ, ਜਦੋਂ ਤੁਸੀਂ ਚਲਾਨ ਕਰ ਰਹੇ ਸੀਗੇ ਤੇ ਕੋਈ ਆਟੋ ਵੀ ਜਿਹੜਾ ਕਾਫੀ ਤੇਜ਼ ਭਜਾ ਕੇ ਲੈ ਕੇ ਜਾ ਰਿਹਾ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦਾ ਚਲਾਨ ਕਰਤਾ ਜੀ ਮਗਰ ਜਾ ਕੇ।
ਭਜਾ ਕੇ ਕਰਤਾ?
ਹਾਂ, ਉਹ ਲੈ ਗਿਆ ਸੀ ਭਜਾ ਕੇ, ਹੁਣ ਇੱਥੇ ਉਹਦਾ ਹੀ ਚਲਾਨ ਸੀ, ਉਹਦੇ ਲਈ ਖੜੇ ਦਾ, ਉਹ ਆ ਗਿਆ ਮੌਕੇ ਤੇ, ਉਹਦਾ ਹੀ ਚਲਾਨ ਕੀਤਾ ਆਪਾਂ।
ਤੇ ਹੋਰ ਜਿਹੜੇ ਸਰ ਇੱਥੇ ਆਟੋ ਖੜਦੇ ਨੇ ਇਸ ਚੌਕ ਦੇ ਵਿੱਚ ਜਾਂ ਫਰੰਟ ਦੇ ਉੱਤੇ ਖੜਦੇ ਨੇ, ਜਿਹਦੇ ਕਰਕੇ ਕਾਫੀ ਜਾਮ ਲੱਗਦਾ, ਉਹਨਾਂ ਨੂੰ ਕਿੱਦਾਂ ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਭਰਾਵਾਂ ਨੂੰ ਬੇਨਤੀ ਕਰੂੰਗਾ, ਸਾਡੇ ਹੀ ਭਾਈ ਆ, ਬੇਨਤੀ ਆ ਵੀ ਆਪਣਾ ਜਿਹੜਾ ਸ਼ਹਿਰ ਦਾ ਮੁੱਖ ਚੌਂਕ ਆ, ਮੇਨ ਚੌਂਕ ਆ, ਸ਼ਹਿਰ ਦੀ ਸੁੰਦਰਤਾ ਖਤਮ ਹੁੰਦੀ ਆ ਜਾਮ ਦੇਖ ਕੇ। ਕੋਈ ਐਂਬੂਲੈਂਸ, ਕੋਈ ਵੀਆਈਪੀ, ਕੋਈ ਬਜ਼ੁਰਗ ਫਸਦਾ, ਕਿਰਪਾ ਕਰਕੇ ਤੁਸੀਂ ਆਪਣੀਆਂ ਗੱਡੀਆਂ ਨੂੰ ਸਾਈਡ ਤੇ ਲਾ ਕੇ ਆਪਣੀ ਸਵਾਰੀ ਲੈ ਕੇ ਜਾਓ, ਨਾ ਕਿ ਤੁਸੀਂ ਉੱਥੇ ਇੱਕ ਬਣਾ ਕੇ ਢਾਂਚਾ ਜਿਹਾ ਇਕੱਠਾ ਖੜ੍ਹ ਜਾਂਦੇ ਹੋ। ਇੱਦਾਂ ਨਾ ਖੜੋ, ਢਾਣੀ ਬਣਾ ਕੇ ਨਾ ਖੜੋ। ਇੱਕ ਆਇਆ ਆਪਦੀ ਸਵਾਰੀ ਲੈ ਕੇ ਚੱਲ ਜੇ, ਦੂਜਾ ਆਵੇ, ਇਹ ਖੜੇ ਰਹਿੰਦੇ ਆ। ਇਹਨਾਂ ਨੂੰ ਤੁਰ ਜਾਣਾ ਚਾਹੀਦਾ, ਫਿਰ ਸਾਨੂੰ ਕੋਈ ਜਾਮ ਨਹੀਂ। ਜੇ ਜਾਮ ਲੱਗਦਾ ਖੁਦ ਇਹਨਾਂ ਨੂੰ ਜਾਗਰੂਕ ਹੋਣਾ ਚਾਹੀਦਾ, ਮੇਰੇ ਕਰਕੇ ਪਿੱਛੇ ਜਾਮ ਲੱਗਿਆ, ਮੈਂ ਗੱਡੀ ਤੋਰ ਲਾਂ। ਗੱਡੀ ਵੀ ਨਹੀਂ ਤੋਰਦੇ।
ਬਿਲਕੁਲ ਸਰ, ਇੱਥੇ ਪੱਕਾ ਨਾਕਾ ਪੁਆਇੰਟ ਲੱਗ ਸਕਦਾ ਵਾ। ਇੱਥੇ ਪੱਕਾ ਨਾਕਾ ਪੁਆਇੰਟ ਕਈ ਵਾਰੀ ਨਹੀਂ ਦੇਖਿਆ ਜਾਂਦਾ ਕਿਉਂਕਿ ਇਸ ਜਗ੍ਹਾ ਦੇ ਉੱਤੇ ਕੋਈ ਵੀ ਪੁਲਿਸ ਅਧਿਕਾਰੀ ਨਹੀਂ ਖੜਦਾ।
ਇਹ ਨਾਕੇ ਤੇ ਸਾਡੇ ਇੱਧਰ ਹੁੰਦੇ ਆ, ਘੁੰਮਦੇ ਰਹਿੰਦੇ ਪੱਕੇ, ਪਰ ਇਹ ਆ ਵੀ ਚੌਂਕ ਤੋਂ ਵੇਖਣਾ ਪੈਂਦਾ ਜਾਮ ਕਿੱਧਰ ਆ, ਜਾਮ ਕਿਹੜੀ ਸਾਈਡ ਤੇ, ਉਹ ਸਾਈਡ ਨੂੰ ਕਲੀਅਰ ਕਰ ਦੇਈਦਾ।
ਸਰ, ਉਹ ਜਿਹੜੀ ਆਟੋ ਭਜਾ ਕੇ ਲੈ ਕੇ ਜਾ ਰਿਹਾ ਸੀਗਾ, ਉਹਦੀ ਵੀਡੀਓ ਹੈਗੀ ਤੁਹਾਡੇ?
ਉਹਦੀ ਵੀਡੀਓ ਇੱਕ ਪੱਤਰਕਾਰ ਨੇ ਮੈਨੂੰ ਭੇਜੀ ਹੈ ਜੀ, ਉਹ ਮੇਰੇ ਕੋਲ ਆ ਗਈ ਹੈ, ਦੇ ਦਾਂਗੇ ਸਰ, ਤੁਹਾਨੂੰ ਦੇ ਦਾਂਗੇ।
ਉਹ ਪ੍ਰੋਵਾਈਡ ਕਰ ਦੂਗੀ ਸਾਨੂੰ ਵੀ? ਬਿਲਕੁਲ ਸਰ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਇਸ ਤਰੀਕੇ ਪੁਲਿਸ ਤੋਂ ਡਰ ਕੇ ਭੱਜਦੇ ਨੇ? ਹਾਲਾਂਕਿ ਪੁਲਿਸ ਤਾਂ ਉਹਨਾਂ ਨੂੰ ਅਵੇਅਰ ਹੀ ਕਰਦੀ ਹੈ, ਸਮਝਾਉਂਦੀ ਹੈ, ਉਹਨਾਂ ਦਾ ਭੱਜਣ ਦਾ ਕਾਰਨ ਕੀ ਹੁੰਦਾ ਹੈ?
ਬਸ ਚਲਾਨ ਆ ਜੀ, ਮਹਿੰਗਾਈ ਆ। ਚਲਾਨ ਉਹਦਾ ਮਹਿੰਗਾ ਸੀ, ਪਰ ਉਹ ਫਿਰ ਵੀ ਆਪਾਂ ਨੂੰ ਵਾਰਨਿੰਗ ਚਲਾਨ ਦਿੱਤਾ ਹੋਇਆ ਛੋਟਾ ਰੋਂਗ ਪਾਰਕਿੰਗ ਦਾ। ਉਹਨੇ ਤੇ ਗਲਤੀ ਕੀਤੀ ਸੀ, ਜੇ ਸਵਾਰੀਆਂ ਨੂੰ ਸੱਟ ਲੱਗ ਜੇ ਫਿਰ ਬੰਦ ਕਰਨਾ ਚਾਹੀਦਾ ਸੀ, ਪਰ ਤਰਸ ਆ ਗਿਆ, ਉਹ ਸਾਰੀਆਂ ਸਵਾਰੀਆਂ ਨੇ ਮਿੰਨਤ ਕੀਤੀ ਵੀ ਛੋਟਾ ਚਲਾਨ ਕਰ ਦਿਓ।
ਜੀ। ਤੇ ਸਰ, ਆਹ ਜਿਹੜੇ ਪਲਾਸਟਿਕ ਪੈਪ ਲੱਗੇ ਹੋਏ ਸੀਗੇ, ਹੁਣ ਦੁਬਾਰਾ ਤੋਂ ਇਹ ਲੱਗਣਗੇ? ਕਿਉਂਕਿ ਕਾਫੀ ਮਿਹਨਤ ਦੇ ਨਾਲ ਇਹ ਪੈਪ ਜਿਹੜੇ ਲਗਾਏ ਗਏ ਸੀਗੇ, ਇੱਕ ਪੈਪ ਦਾ ਜਿਹੜਾ ਰੇਟ ਤੁਹਾਡੇ ਵੱਲੋਂ ਦੱਸਿਆ ਜਾਂਦਾ 2000 ਰੁਪਏ, ਤੇ ਕਈ ਪੈਪ ਇੱਥੇ ਲੱਗੇ ਹੋਏ ਸੀਗੇ।
ਦੇਖੋ ਜੀ, ਅਸੀਂ ਹੁਣ ਫਿਰ ਲਾ ਕੇ ਸਮਰਾਲਾ ਚੌਂਕ ਸਾਰੇ ਉੱਧਰ ਬੱਸਾਂ ਵਾਲੀ ਸਾਈਡ ਤੇ ਲੱਗੇ, ਸਾਰੇ ਲੱਗੇ, ਇਹ ਵੀ ਹੋਰ ਮੰਗਾਵਾਂਗੇ, ਲਵਾਵਾਂਗੇ।
ਲਵਾਉਂਗੇ।
ਹਾਂਜੀ,
ਤੇ ਸਰ, ਕੀ ਕਹਿਣਾ ਚਾਹੋਗੇ ਜਿਹੜੇ ਲੋਕ Traffic ਨਿਯਮਾਂ ਦੀ ਉਲੰਘਣਾ ਕਰਦੇ ਨੇ, ਹਰ ਚੌਕ ਦੇ ਵਿੱਚ Traffic ਨੂੰ ਬਿਲਕੁਲ ਨਹੀਂ ਧਿਆਨ ਦਿੰਦੇ ਤੇ ਉਹ ਕਾਨੂੰਨ ਦੀ ਉਲੰਘਣਾ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ?
ਦੇਖੋ ਜੀ, ਮੈਂ ਕਹਿੰਦਾ ਕਾਨੂੰਨ ਕਿਸੇ ਨੂੰ ਵੀ ਹੱਥ ਲੈਣ ਦੀ ਇਜਾਜ਼ਤ ਨਹੀਂ ਦਿੰਦਾ, ਨਾ ਮੈਨੂੰ, ਨਾ ਤੁਹਾਨੂੰ, ਨਾ ਕਿਸੇ ਹੋਰ ਨੂੰ। ਜਿਹੜੀ ਸਹੀ ਆ, ਆਪਣੇ ਸਹੀ ਤਰੀਕੇ ਨਾਲ ਚੱਲੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਪਬਲਿਕ ਦਾ ਰੋਡ ਆ, ਪਬਲਿਕ ਨੂੰ ਚੱਲਣ ਵਾਸਤੇ ਜਗ੍ਹਾ ਛੱਡੋ। ਨਾ ਰੋਡ ਤੇ ਤੁਸੀਂ ਪਾਰਕਿੰਗ ਕਰੋ, ਨਾ ਹੀ ਰੋਡ ਤੇ ਕੋਈ ਗੱਡੀ ਲਵਾਓ। ਕਿਰਪਾ ਕਰਕੇ ਇਹੀ ਬੇਨਤੀ ਆ। ਮਾਨਯੋਗ ਸਾਡੇ DCP ਸਾਹਿਬ, ਕਮਿਸ਼ਨਰ ਸਾਹਿਬ, ADCP traffic, ACP ਸਾਹਿਬ ਖੁਦ ਹਰ ਰੋਜ਼ ਦੀ ਤਰ੍ਹਾਂ ਚੱਲਦੇ ਆ ਰੋਡ, ਲੋਕਾਂ ਨੂੰ ਅਵੇਅਰ ਵੀ ਕਰੀਦਾ, ਭਾਈ ਦੁਕਾਨਾਂ ਦੇ ਬਾਹਰ ਸਮਾਨ ਨਾ ਰੱਖੋ ਅਤੇ ਨਾ ਹੀ ਕੋਈ ਤੁਸੀਂ ਬਾਹਰ ਰੇਹੜੀ ਫੜੀ ਲਵਾਓ। ਰੇਹੜੀ ਫੜੀ ਲਾਉਣ ਨਾਲ ਕੀ ਆ, ਆਟੋ ਵਾਲਾ ਉਹਦੇ ਅੱਗੇ ਆ ਕੇ ਸਵਾਰੀ ਭਰੇਗਾ ਤੇ ਰੋਡ ਛੋਟੇ ਆ, ਜਾਮ ਲੱਗੂਗਾ। ਇਹ ਲੋਕਾਂ ਨੂੰ ਖੁਦ ਨੂੰ ਅਵੇਅਰ ਹੋਣਾ ਪੈਣਾ। ਜਿਹੜੇ ਖੁਦ ਚੌਂਕਾਂ ਦੇ ਵਿੱਚ ਬੈਠੇ, ਉਹਨਾਂ ਦੀ ਦੁਕਾਨਦਾਰੀ ਬੰਦ ਹੋ ਰਹੀ ਸਗੋਂ। ਉਹ ਅੱਗੇ ਰੇਹੜੀਆਂ ਲਵਾ ਕੇ, ਉਸ ਤੋਂ ਅੱਗੇ ਗੱਡੀਆਂ ਲਾ ਕੇ ਖੜ੍ਹ ਜਾਂਦੇ ਆ, ਉਹਨਾਂ ਦੀ ਦੁਕਾਨ ਤੇ ਕੋਈ ਗਾਹਕ ਨਹੀਂ ਆਉਂਦਾ। ਉਹਨਾਂ ਖੁਦ ਨੂੰ ਅਵੇਅਰ ਹੋਣਾ ਚਾਹੀਦਾ, ਮੇਰੇ ਅੱਗੇ ਜਗ੍ਹਾ ਖਾਲੀ ਹੋਵੇ, ਮੇਰਾ ਕਸਟਮਰ ਆਵੇ, ਮੈਂ ਆਪਣਾ ਰੋਡ ਕਲੀਅਰ ਰੱਖਾਂ।
ਬਿਲਕੁਲ। ਸੋ ਦੱਸ ਦਈਏ ਕਿ ਬੜੇ ਕਾਬਲੇ ਤਾਰੀਫ Ludhiana Traffic ਪੁਲਿਸ ਦੇ Traffic ਇੰਚਾਰਜ Ludhiana ਸਮਰਾਲਾ ਚੌਕ ਏਰੀਏ ਦੇ ਅਵਤਾਰ ਸਿੰਘ, ਜਿਨ੍ਹਾਂ ਵੱਲੋਂ ਲਗਾਤਾਰ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ। ਦੇਖ ਸਕਦੇ ਹੋ ਕਿ ਚੌਕ ਦੇ ਉੱਤੇ ਇਹ ਖੜੇ ਹੋਏ ਨੇ। ਸੋ ਦੱਸ ਦਈਏ ਕਿ ਇਹ ਉਹ ਪੈਪ ਨੇ, ਡਿਵਾਈਡਰ ਪੈਪ ਜਿਹਨੂੰ ਕਿਹਾ ਜਾ ਸਕਦਾ ਵਾ, ਜਿਹੜੇ ਡਾਇਰੈਕਸ਼ਨ ਨੂੰ ਸਹੀ ਤਰੀਕੇ ਨਾਲ ਦੱਸਦੇ ਨੇ, ਕਿਉਂਕਿ ਇਹ ਪੈਪ ਜਦੋਂ ਲੱਗ ਜਾਂਦਾ ਤੇ ਡਾਇਰੈਕਸ਼ਨ ਜਿਹੜਾ ਇਹ ਰੋਡ ਦੇ ਉੱਤੇ ਸਹੀ ਹੋ ਜਾਂਦਾ। ਪਰ ਲੋਕ ਸਿੱਧੇ ਤੌਰ ਤੇ ਕਾਨੂੰਨ ਨਿਯਮਾਂ ਦੀਆਂ ਜਿਹੜੀਆਂ ਉਲੰਘਣਾ ਕਰਦੇ ਨੇ। ਸੋ ਉਹਨਾਂ ਨੂੰ ਸਿੱਧੇ ਤੌਰ ਤੇ ਚੇਤਾਵਨੀ ਵੀ ਦਿੱਤੀ ਗਈ ਤੇ ਨਾਲ ਨਾਲ ਅਵੇਅਰਨੈਸ ਵਾਸਤੇ ਵੀ ਬੇਨਤੀ ਵੀ ਕੀਤੀ ਗਈ। ਪੁਲਿਸ ਤੁਹਾਡੇ ਅੱਗੇ ਬੇਨਤੀ ਕਰਦੀ ਹੈ ਕਿ ਤੁਸੀਂ ਆਪਣੀ ਸੇਫ ਸਾਈਡ ਤੇ ਆਪਣੀ ਸੇਫਟੀ ਖੁਦ ਲੈ ਕੇ ਚਲੋ। ਜੇ ਤੁਸੀਂ ਖੁਦ ਸੇਫ ਨਹੀਂ ਰਹੋਗੇ ਤੇ ਕਿਤੇ ਨਾ ਕਿਤੇ ਕਾਫੀ ਵੱਡਾ ਨੁਕਸਾਨ ਤੁਹਾਨੂੰ ਝੇਲਣਾ ਪੈ ਸਕਦਾ ਹੈ, ਕਿਉਂਕਿ ਜੇਕਰ ਤੁਸੀਂ Traffic ਦੇ ਉੱਤੇ ਜਾਮ ਲਗਾਓਗੇ ਜਾਂ ਤੁਸੀਂ Traffic ਨਿਯਮਾਂ ਦੀ ਪਾਲਣਾ ਨਹੀਂ ਕਰੋਗੇ ਤੇ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਕਿਤੇ ਨਾ ਕਿਤੇ ਰਿਕੁਐਸਟ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਲੋਕ ਆਮ ਨੇ, ਆਵਾਮ ਨੂੰ ਰਿਕੁਐਸਟ ਕੀਤੀ ਗਈ, ਬੇਨਤੀ ਵੀ ਕੀਤੀ ਗਈ। ਹੁਣ ਦੇਖਣਾ ਹੋਵੇਗਾ ਕਿ Ludhiana ਸਮਰਾਲਾ ਚੌਕ ਦੇ ਉੱਤੇ, ਜਿੱਥੇ ਅਰਜਨ ਦੇਵ ਚੌਕ ਦੇ ਵਿੱਚ ਮੌਜੂਦ ਹੈ, ਇੱਥੇ ਜਿਸ ਚੌਕ ਦੇ ਵਿੱਚ ਪਾਰਕ ਦੇ ਕੋਲ ਦੇਖ ਸਕਦੇ ਹੋ ਕਿ ਇੱਥੇ ਕਾਫੀ ਗੱਡੀਆਂ, ਆਟੋ ਜਿਹੜੇ ਲੱਗਦੇ ਨੇ। ਸੋ ਇਹ ਆਟੋ ਕਦੋਂ ਤੱਕ ਇੱਥੋਂ ਲੱਗਣਾ ਬੰਦ ਹੁੰਦੇ ਨੇ ਤੇ ਉਸ ਤੋਂ ਬਾਅਦ ਫਿਲਹਾਲ ਹੁਣ ਔਨ the spot ਤਾਂ ਫਿਲਹਾਲ ਆਟੋ ਜਿਹੜੇ ਨੇ ਉਹ ਭੱਜ ਚੁੱਕੇ ਨੇ। ਸੋ ਆਟੋਆਂ ਨੂੰ ਜਦੋਂ ਰੋਕ ਕੇ ਉਹਦਾ ਚਲਾਨ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਆਟੋ ਡਰਾਈਵਰ ਨੇ ਆਟੋ ਨੂੰ ਕਾਫੀ ਤੇਜ਼ ਭਜਾਇਆ। ਸੋ ਕਾਫੀ ਵੱਡਾ ਜਿਹੜਾ ਨੁਕਸਾਨ ਵੀ ਹੋ ਸਕਦਾ ਸੀਗਾ। ਹਾਲਾਂਕਿ ਜਦੋਂ ਪੁਲਿਸ ਤੁਹਾਨੂੰ ਰੋਕਦੀ ਹੈ ਤੇ ਰੁਕ ਕੇ ਤੁਸੀਂ ਗੱਲ ਸੁਣੋ, ਕਿਉਂਕਿ ਹਰ ਚੌਕ ਦੇ ਉੱਤੇ, ਹਰ ਨਾਕੇ ਦੇ ਉੱਤੇ ਚਲਾਨ ਨਹੀਂ ਹੁੰਦਾ। ਚਲਾਨ ਦੇ ਨਾਲ ਨਾਲ ਤੁਹਾਨੂੰ ਪੁਲਿਸ ਅਵੇਅਰ ਵੀ ਕਰਦੀ ਹੈ। ਸੋ ਅਵੇਅਰਨੈਸ ਵਾਸਤੇ ਤੁਸੀਂ ਜ਼ਰੂਰ ਰੁਕਿਆ ਕਰੋ, ਕਿਉਂਕਿ ਗੱਲਾਂ ਸੁਣਿਆ ਕਰੋ। ਇਹਦੇ ਵਿੱਚ ਤੁਹਾਡੀ ਖੁਦ ਦੀ ਸੇਫਟੀ ਹੋ ਸਕਦੀ ਹੈ, ਕਿਉਂਕਿ ਤੁਹਾਡਾ ਜਾਨ ਜੋਖਮ ਜਿਹੜਾ ਨਹੀਂ ਪੈ ਸਕਦਾ। ਦੇਖ ਲਓ Ludhiana live managing cameraman Sanjay ਦੇ ਨਾਲ, ਧੰਨਵਾਦ।